ਹਲੋ ਕਿਵੇਂ ਬੁੱਤ ਠੀਕ ਐ ਮਮਾ ਜੀ ਤੇਰਾ ਮਾਮਾ ਠੀਕ ਐ ਕੀ ਬਣੀ ਜਾਂਦਾ ਸੀ ਕੱਲ ਸੁਣੀ ਬੰਨਣਾ ਕੀ ਅੱਜ ਤੇ ਬੈਠਾ ਐ ਕਿਵੇਂ ਸੌਂਗੇ ਤੁਸੀਂ ਸਾਡੇ ਬਿਨਾਂ ਮੀਂਹ ਦਾ ਕੀ ਤਾਂ ਸੌਂਣੀ ਲੋਕ ਸੁਣ ਭੱਜਦੇ ਆਂ ਸਿੰਪਾ ਕੀ ਆ ਗਈ ਤੁਹਾਨੂੰ ਸਾਡਿਆਂ ਦੇ ਰਾਤਾਂ ਦੇ ਸਾਡੀਆਂ ਰਾਤਾਂ ਦੇ ਇੰਡਾ ਲਾ ਕੇ ਆਪ ਕੋ ਸੌਂ ਨਹੀਂ ਫਿਰਦੇ ਆਂ ਫੇਟੀਆਂ ਕਿਵੇਂ ਉੱਡੀਆਂ ਤੁਸੀਂ ਕੀ ਸੌਂਜੋ ਇਦਨਾਂ ਸੌਂਈਏ ਇਦਨ ਮਮੀ ਦਾ ਹੈ ਨਹੀਂ ਨਾਲ ਸੌਣਾ ਜ਼ਰੂਰੀ ਥੋੜੀ ਹੁੰਦਾ ਕੱਲੇ ਸੌਜੂ ਮੰਜੇ ਤੇ ਬੰਦੇ ਸੁੱਤੇ ਪਏ ਆ ਕੱਲੇ ਜਿਹਾ ਤਾਰੋਂ ਤੂੰ ਗੱਲ ਕਰਦੀ ਆ ਜਿਹੜਾ ਸੁੱਤੇ ਪਏ ਹੂੰ ਤਾਂ ਨਾਲ ਸੌਕੇ ਆਵਾਜ਼ੇ ਕੱਲੇ ਸੌਈਏ ਸੀ ਹੁਣ ਤੇਰੇ ਹੁੰਦੇ ਸੀ ਕੱਲੇ ਸੌਵਾਂਗੇ ਮੇਰੇ ਨਾਲ ਸੌਣਾ ਤੇ ਮੇਰੇ ਕੋਲ ਹੀ ਆਉਣਾ ਪਊਗਾ ਤੇਰੇ ਕੋਲ ਤਾਂਵਾਂਗੇ ਤੇਰੇ ਕੋਲ ਆ ਜਾਂਗੇ ਨਾ ਤੇ ਭੈਣ ਨੂੰ ਮਿਲ ਜਾਗੇ সারসনাস্র কেনে যানে সারসেনে সলেকনে নগিযাজে আজে নিগিয়াজে সাতো নিগিয়়ে আমে নিগিয় মুরে নিশি জান্দা মুরে মুর� ਮੈਂ ਕਹਿੰਦਾ ਤੇਰੀ ਮਮਮੀ ਵੀ ਗਈ ਵੀ ਆ ਹੁਣ ਤਾਂ ਅੱਛਾ ਤੇ ਬਣ ਜੂਗਾ ਪ੍ਰੋਗਰਾਮ ਤੇ ਨਹੀਂ ਬਣਦਾ ਨਹੀਂ ਆਵਾਂਂਗੀ ਤੇਰੇ ਨੂੰ ਗੱਲ ਦੱਸ ਮੈਨੂੰ ਦੱਸਾਂ ਗੱਲ ਆਹ ਤੇਰੇ ਕੋਲ ਬੰਨਣਾ ਤੇ ਅੱਛਾ ਤੈਨੂੰ ਬੰਨਣਾ ਹੈਗਾ ਹੁਣ ਤਾਂ ਤੇਰੇ ਕੋਲ ਇਹ ਤਾਂ ਕਹੀ ਸਕਦੀ ਆਂ ਕਿ ਵੀ ਨਾਲ ਕੀ ਜਾਣਾ ਮੈਂ ਮਮਮੀ ਹੈ ਨਹੀਂ ਇੱਥੇ ਮੈਂ ਫੋਨ ਕਰ ਦੂੰਗਾ ਭੈਣ ਨੂੰ ਕੋਈ ਗੱਲ ਨਹੀਂ ਉਹ ਭਾਈ ਇਹ औरत ਕੀ ਹੁੰਦਾ ਉਹ ਇਸ ਤੇ ਕੀ ਕਰਾਂ ਦੱਸ ਹੂੰ ਹੂੰ ਜੀ ਮੈਂ ਆਦਿ ਤਾਂ ਫੋਨ ਕਰ ਦੂੰਗਾ ਮੈਂ ਇਹ ਕਹ ਦੂੰਗਾ ਵੀ ਭੇਜ ਦੇ ਭਾਈ ਇਹਦੀ ਮਾਮੀ ਹੈ ਨਹੀਂ ਇੱਥੇ ਉਹਨੇ ਕੀ ਹੈ ਕਿਥੋਂ ਦਵਾਈ ਲੈਣੀ ਸੀ ਕਾਲੇ ਵਾਲੇ ਤੋਂ ਅੱਛਾ ਤੇ ਦਵਾਈ ਦੇ ਵਿੱਚ ਫਿਰ ਪ੍ਰੇਜ ਦੱਸਿਆ ਨਾ ਡਾਕਟਰ ਨੇ ਕੀ ਕਰਨਾ ਨੇ ਉਹ ਜਾਂ ਕੁਝ ਹੂੰ ਹਨ ਪਤਾ ਹੀ ਮੇਰੇ ਤੋਂ ਹੈ ਨਹੀਂ ਹੁੰਦਾ ਮੈਂ ਫੜਿਆ ਹੁੰਦਾ ਤੁਹਾਨੂੰ ਤਾਂ ਪਤਾ ਹੀ ਹੈ ਹੂੰ ਕਾ ਪੰਜਰੀ ਕੀਤਾ ਹੀ ਆ ਫਤਨ ਤਾਂ ਪਤਾ ਇਸ ਚੀਜ਼ ਬਾਰੇ ਉਹ ਤਾਂ ਪਤਾ ਹੀ ਹੈ ਹਾਂ ਤੇਰੇ ਹੁੰਦਾ ਹੈ ਕਿ ਮੇਰੇ ਤੋਂ ਬਸ ਹੂੰ ਹੂੰ ਤੇਰੇ ਹੁੰਦਾ ਹੈ ਕਿ ਮੇਰੇ ਤੋਂ ਬਸ ਪਤਾ ਹੀ ਹੈ ਤੁਹਾਡੇ ਤਾਂ ਨਹੀਂ ਰਹਿਣ ਹੁੰਦਾ ਹਾਂ ਹਾਂ ਫਿਰ ਨਹੀਂ ਰਹਿ ਹੁੰਦਾ ਤਾਂ ਫਿਰ ਮੇਰਾ ਕੀ ਮਸਲਾ ਹੋ ਗੋ ਅੱਗੇ ਤਾਂ ਮੈਂ ਤੇਰੀ ਮਾਮੀ ਨਾਲ ਕਰ ਲੈਂਦਾ ਹੁੰਦਾ ਸੀ ਹੂੰ ਮਾਮੀ ਹੁਣ ਹੈ ਜੀ ਫਿਰ ਹਾਂ ਤੇ ਮੇਰੇ ਕੋਲ ਦੂਜਾ ਚਾਰਾ ਕੀ ਹੈ మరి ਇਹਦਾ ਮਤਲਬ ਤੇਰਾ ਜੀ ਨਹੀਂ ਕਰਦਾ ਮੇਰਾ ਮੇਰਾ ਕੱਲੇ ਦਾ ਹੀ ਕਰਦਾ ਹੈ ਨਾ ਹੂੰ ਰੋਜ਼ ਰੋਜ਼ ਥੋੜੀ ਕਰਦਾ ਹੁੰਦਾ ਰੋਜ਼ ਰੋਜ਼ ਥੋੜੀ ਜੀ ਕਰਦਾ ਹੁੰਦਾ ਕਦੇ ਕਦੇ ਕਰਦਾ ਹੁੰਦਾ ਨਾ ਘੜੇ ਕੁਛ ਲੱਗ ਗਿਆ ਨਹੀਂ ਯਾਰ ਰੋਇਓ ਜੀ ਨਹੀਂ ਕਰਦਾ ਤੂੰ ਦਾ ਕਰਦਾ ਰੋਜ਼ ਰੋਜ਼ ਤਾਂ ਜੀ ਮੈਂ ਤਾਂ ਪੂਰਾ ਹੋ ਹੈਗਾ ਹਾਂ ਤੇਰੀ ਮਾਂ ਦੀ ਨੂੰ ਮੈਂ ਟਿਕਣ ਨਹੀਂ ਦਿੰਦਾ ਇਹ ਤਾਂ ਬਿਮਾਰ ਹੋ ਜੀਓ ਹੂੰ ਉਹ ਡਾਡਾ ਜੀ ਵੀਰ ਹੋ ਗਿਆ ਤੇ ਪਤਾ ਤੁਹਾਨੂੰ ਡਾਡਾ ਜੀ ਵੀਰ ਹੋ ਗਈ ਬਿਮਾਰ ਹੋ ਗਿਓ ਪਤਾ ਹੈ ਮੈਨੂੰ ਇਹ ਤਾਂ ਕਾਲਿਆਂ ਨੇ ਭੇਜਿਆ ਹੁੰ ਦਵਾਈ ਦੇ ਰਾस्ते ਤੇ ਡਾਕਟਰ ਨੇ ਆਖਿਆ ਵੀ ਪਰੇਜ ਕਰਨਾ ਵੀ ਇਹਨੂੰ ਬੰਦੇ ਤੋਂ ਦੂਰ ਰੱਖਣਾ ਹੂੰ ਅੰਦਰ ਤੋਂ ਨਹੀਂ ਸਕੇ ਦੇਖਮਗਾਸ ਤੇ ਮੋ ਅੱਛਾ ਤੇ ਕਿ ਤੂੰ ਹੀ ਹੈ ਜਿਹਨਾਂ ਮੈਂ ਪਿਆਰ ਨਾਲ ਕਰਦਾ ਹੋਰ ਨੂੰ ਕਿਸੇ ਨਾਲ ਗੱਲ ਦਾ ਕੋਈ ਪਿਆਰ ਨਾਲ ਅੱਛਾ ਹਾਂ ਤੇ ਮਾਮੀ ਮਾਮੀ ਪਰਾਂ ਮੈਂ ਲੋਟਨ ਜਣਾਣਾ ਕੀਤਾ ਦੁੱਖ ਨਾਲ ਹੂੰ ਅਨਗੱਤੀ ਆ ਗਾ ਮੱਤੀ ਆ ਲੱਗਦਾ ਤੇ ਫੇਰ ਤੁਸੀਂ ਮੇਰੀ ਨਾਲ ਪਿਆਰ ਨਾ ਕਿਉਂ ਕਰਦੇ ਹੋ? ਲੋ ਮਾਸੂਮ ਜਿਹਾ ਬੱਚਾ ਨੂੰ ਤੈਨਾਂ ਤਾਂ ਪਿਆਰ ਨਾਲ ਹੀ ਕਰਨਾ ਬਣਦਾ ਤੱਕਾ ਥੋੜੀ ਕਰ ਸਕਦੇ। ਐਂ ਕਿ ਹੋਰ ਕੀ ਤਾਂ ਤੱਕਾ ਕਰ ਨਹੀਂ ਸਕਦੇ ਨਾ। ਔਰ ਮੈਨੂੰ ਤੱਕ ਲੈ ਕੇ ਜਾਣ ਵਾਲਾ ਵੀ ਹੈ ਨਹੀਂ ਕੀ ਬੰਨਾ ਮਰੂਈ। ਬੰਨਾ ਤਾਂ ਹੀ ਹੈ ਜੀ ਤੈਨਾਂ ਨਾਲ ਤੱਕਾ ਕਰਦਾ ਨਹੀਂ ਨਾ ਮੈਂ ਫੇਰ। ਸਹੀ ਹੈ। ਇਹਨਾਂ ਦਾ ਕਰਕੇ ਆਪਾਂ ਇਹ ਕਰਨਾ ਹੈ ਹਾਂ ਇਹ ਕਰਨਾ ਆਪਾਂ ਹੂੰ ਹੋਰ ਦੱਸੋ ਠੀਕ ਹੈ ਬਾਰ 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 ਕਰਨਾ ਸਹੀ ਹੈ ਕੀ ਕੋਸ ਨਹੀਂ ਉਹ ਬਾਹਰੀ ਹੋਾਈ ਬੇਸ਼ਿਕੇ ਆਪ ਸਫਾਈ ਜਾਰੇ ਅੱਛਾ ਤੇ ਮੰਮੀ ਦਾ ਤੇਹਾਲੀਣਾ ਸਫਾਈ ਤਾਂ ਉਹ ਨਹੀਂ ਸੀਗਾ ਕਿਦੋਂ ਗੱਲ ਕਰ ਲੈਂਦੀ ਹੁੰਦੀ ਸੀ ਹੂੰ तो फिर चलिए किसे और लाडे में लेके तो इस लाडे जो थे मतलब थी जाओ रंगे एक बारी में निकालो ना बोला दे आजुमा में बोला दे तो जानो फिर तुम्हारे करी मामले पड़े रहना हमको ठीक है ठीक है बस निजारे बनना है या ठीक है ना हाँ ठीक है हमें तो सिस्टम आपको बनाए रखना तो यार ऐसे चित्र � 这个意思。